ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਪੱਟੀ, ਤੁਸੀਂ ਪਹੁੰਚ ਕਰਨੀ ਆ। ਤਹਿਸੀਲ ਪੱਟੀ ਆ ਦੋਸਤੋ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਵੀਰ ਨਿਤਿਨ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਵੱਡਾ ਜਿਹੜਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਵਹਿੜਾਂ ਖਾਸ ਤੌਰ ਤੇ ਜੇਕਰ ਆਪਾਂ ਗੱਲ ਕਰੀਏ ਤਾਂ ਹਰ ਟਾਈਮ ਜਿਹੜੀਆਂ ਦੋਸਤੋ ਅਵੇਲੇਬਲ ਹੁੰਦੀਆਂ ਨੇ, 8, 7, 10 ਵਹਿੜਾਂ ਬਿਲਕੁਲ ਜਿਹੜੀ ਆ ਦੋਸਤੋ ਗਿਣਤੀ ਦੇ ਵਿੱਚ, ਗੱਭਣ ਤੋਕੜ ਬਿਲਕੁਲ ਸੱਜਰ, ਜ਼ਿਆਦਾ ਪਸ਼ੂ ਸੱਜਰ ਹੁੰਦੇ ਆ ਤੇ ਗੱਭਣ ਵੀ ਹੁੰਦੀਆਂ ਨੇ ਵਹਿੜਾਂ ਜਿਹੜੀਆਂ ਕੁਝ ਕੁ ਦਿਨਾਂ ਤੱਕ ਸੂਣ ਵਾਲੀਆਂ ਨੇ। ਬਾਕੀ ਤਿਆਰੀ ਦੇ ਵਿੱਚ ਤੇ ਬਿਲਕੁਲ ਸੋਏ ਸਵਾਏ ਪਸ਼ੂ ਜਿਹੜੇ ਇਸ ਘਰੋਂ ਮਿਲਦੇ ਰਹਿੰਦੇ ਆ ਤੁਹਾਨੂੰ ਵੇਖਣ ਦੇ ਵਿੱਚ। ਸੋ ਬਾਕੀ ਇੱਕ ਰਿਕੁਐਸਟ ਜਿਹੜੀ ਆ ਦੋਸਤੋ ਫਸਟਲੀ ਇਹ ਹੁੰਦੀ ਆ ਵੀ ਆਪਦੀ ਜਿਸ ਵੀ ਵੀਰ ਨੇ ਗਾਂ ਵਹਿੜ ਕੋਈ ਪਰਚੇਜ ਕਰਨੀ ਹੈ, ਜਿਹੜੀ ਵੀ ਵਹਿੜ ਪਸੰਦ ਆਉਂਦੀ ਹੈ ਤੁਹਾਨੂੰ, ਉਹਦੀ ਚੁਆਈ ਹੈ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਤਸੱਲੀ ਨਰਕ ਪਰਖ ਤੁਹਾਡੀ ਹੈ, ਜ਼ਿੰਮੇਵਾਰੀ ਤੁਹਾਡੀ ਹੈ, ਚੀਜ਼ ਵਿਖਾਉਣਾ ਮੇਰਾ ਫਰਜ਼ ਆ। ਬਾਈ ਨਿਤਿਨ ਹੋਣਾ ਦਾ ਕੰਮ ਜਿਹੜਾ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ, ਵਪਾਰ ਦਾ ਕੰਮ ਆ। ਸੋ ਉਲਾਂਭੇ ਨਾਲੋਂ ਪਹਿਲਾਂ ਜਿਹੜਾ ਦੋਸਤੋ ਤਸੱਲੀ ਤੁਸੀਂ ਆ ਕਿਸੇ ਵੀ ਘਰ ਤੋਂ ਜਿੱਥੋਂ ਵੀ ਮੈਂ ਵੀਡੀਓ ਪਾਉਣਾ, ਖਾਸ ਤੌਰ ਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਉਹ ਕ੍ਰਾਈਟੇਰੀਆ ਜਿਹੜਾ ਹੈਗਾ ਦੋਸਤੋ ਪੂਰਾ ਕਰ ਲਿਆ ਕਰੋ। ਅੱਜ 30 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਕੱਲ ਮਾਰਨਿੰਗ ਜਿਹੜੀ ਦੋਸਤੋ 6 AM ਤੇ ਜਿਹੜੀ ਆਪਾਂ ਵੀਡੀਓ ਪਾਵਾਂਗੇ ਸਵੇਰ ਮਾਰਨਿੰਗ ਜੀ। ਨਿਤਿਨ ਵੀਰੇ ਕੀ ਹਾਲ ਚਾਲ ਹੈ? ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ welcome ਆ। ਸਾਰੇ ਜਿਹੜੇ ਦੂਰੋਂ ਵੀਰ ਦੂਰੋਂ ਚੈਨਲ ਵੇਖਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ।
ਹਾਂਜੀ, ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਨਿਤਿਨ ਬਾਈ ਹੋਰ ਠੀਕ ਠਾਕ ਵਧੀਆ? ਤੇ ਕਿਵੇਂ ਕਾਰੋਬਾਰ ਚੱਲੀ ਜਾਂਦੇ ਆ?
ਕਾਰੋਬਾਰ ਚੱਲੀ ਜਾਂਦੇ ਆ ਜੀ, ਬਹੁਤ ਵਧੀਆ।
ਸੋਹਣਾ ਕੰਮ ਆ। ਚਲੋ ਪਸ਼ੂ ਵਹਿੜਾਂ ਖਾਸੇ ਤੌਰ ਤੇ ਆਉਂਦੀਆਂ ਰਹਿੰਦੀਆਂ ਹਨਾ ਹੁਣ?
ਹਾਂਜੀ ਹਾਂਜੀ, ਆਪਣਾ ਸੇਲ ਪਰਚੇਜ਼ ਦਾ ਕੰਮ ਹੈ ਜੀ, ਕਦੋਂ ਲੈ ਲਈਆਂ ਕਿਤੇ ਚਲ ਗਈਆਂ।
ਹਾਂ। ਹੁਣ ਨਿਤਿਨ ਵੀਰੇ ਕਿਵੇਂ ਆ, ਮਤਲਬ ਕਿ ਬਾਜ਼ਾਰ ਵੀ ਤੇ ਵਹਿੜਾਂ ਕ੍ਰੋਸ ਵਿੱਚ ਹੀ ਜ਼ਿਆਦੀਆਂ ਆਉਂਦੀਆਂ ਜਾਂ ਆਪਣਾ ਪਿਓਰਟੀ ਵਿੱਚ ਵੀ ਜ਼ਿਆਦੀਆਂ?
ਹੁਣ ਪਿਓਰਟੀ ਦਾ ਥੋੜ੍ਹਾ ਜਿਹਾ ਗਰਮੀ ਕਰਕੇ ਨਾ ਪਿਓਰਟੀ ਦਾ ਘੱਟ ਗਿਆ ਹੁਣ ਸਾਰਿਆਂ ਦਾ, ਅਤੇ ਕ੍ਰੋਸ ਦੇ ਵਿੱਚ ਲੈ ਜਾਂਦੇ ਜਿਹੜੀਆਂ ਮਤਲਬ 18-20 ਕਿੱਲੋ ਦੇ ਤਕਰੀਬਨ ਨੇੜੇ ਗੇੜ ਮਿਲ ਜਾਂਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਠੀਕ ਹੈ। 18-20 ਕਿਲੋ ਵਾਲੀਆਂ ਅੱਜ ਆਪਣੇ ਤੋਂ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਵਹਿੜ ਅਵੇਲੇਬਲ ਹੈ ਤੇ ਦੁੱਧ ਕਿੰਨੇ ਤੋਂ ਕਿੰਨਾ ਤੱਕ ਜਿਹੜਾ ਮੌਜੂਦ ਹੈ ਇਹਨਾਂ ਦੇ ਕੋਲ?
ਆਪਣੇ ਕੋਲ ਜਿਹੜੀਆਂ ਇਸ ਟਾਈਮ ਵਹਿੜਾਂ ਦੇ ਹੈਗੀਆਂ ਜੇ 50-55 ਹਜ਼ਾਰ ਤੋਂ ਲੈ ਕੇ 70-75 ਤੱਕ ਹੈਗੀਆਂ, ਪਰ ਜਿਹੜੀ ਅੱਜ ਅਖੀਰ ਤੱਕ ਦੀ ਵਹਿੜ ਜਿਹੜੀ ਅਖੀਰਲੀ ਹੋਊਗੀ ਉਹ ਮੋਸਟਲੀ 65,000 ਤੱਕ ਦੀ ਹੈ।
ਹਾਂਜੀ ਹਾਂਜੀ ਹਾਂਜੀ। ਜਿਹੜੀ ਹੱਦ ਤੋਂ ਹੱਦ ਉਹ 65,000 ਲਾਸਟ ਹੋਊਗਾ।
ਹੱਦ ਤੋਂ ਹੱਦ 65,000 ਰੁਪਈਆ ਲਾਸਟ ਹੋਊਗਾ ਜੀ।
ਠੀਕ ਹੈ ਨਿਤਿਨ ਬਾਈ, ਆ ਜਾਓ ਨਾਲ ਦੀ ਨਾਲ ਸ਼ੁਰੂਆਤ ਕਰਦੇ ਹਾਂ, ਦਿਖਾਉਣੇ ਆ, ਤੋੜ ਕੇ ਦਿਖਾਉਣੇ ਆ, ਸਾਰਾ ਰੇਟ ਭਾਅ ਪੜਤਾ ਦੋਸਤੋ ਦੱਸਿਆ ਜਾਊਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਸਮਝ ਵਿੱਚ ਆ ਸਕੇ।
ਹਾਂਜੀ ਬਿਲਕੁਲ ਜੀ।
ਨਿਤਿਨ ਬਾਈ ਪਹਿਲੇ ਨੰਬਰ ਤੇ ਸਟਾਰਟ ਜਿਹੜੀ ਇਹ ਵੈੜ ਆ, ਕਿਵੇਂ ਆ ਹਿਸਾਬ ਕਿਤਾਬ, ਪਹਿਲਾ ਸੂਆ ਦੂਜਾ ਨਾ?
ਸੰਧੂ ਸਾਹਿਬ ਦੂਜਾ ਸੂਆ।
ਦੂਜਾ ਸੂਆ ਜੀ।
ਹਾਂਜੀ, ਦੂਜਾ ਸੂਆ ਸੂਈ ਆ।
ਹਾਂਜੀ। ਤੇ ਦਿਨ
ਸੂਈ ਨੂੰ ਅੱਜ ਘੱਟੋ ਘੱਟ 6-7 ਦਿਨ ਹੋ ਗਏ ਸੂਈ ਨੂੰ।
6-7 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਸੂਆ ਦੂਜਾ ਜੀ।
ਬਿਲਕੁਲ ਹਾਂਜੀ। ਦੁੱਧ ਜਿਹੜਾ ਇਹਦੇ ਥੱਲੇ 16 ਕਿਲੋ ਤਿਆਰ ਆ, ਪਰ ਆਪਾਂ 16 ਨਹੀਂ ਕਹਿੰਦੇ, ਆਪਾਂ 13 ਜਾਂ 14 ਦਾ ਸੌਦਾ ਕਰਾਂਗੇ ਜਿਹੜਾ ਵੀ ਕਰਾਂਗੇ, ਕਿਉਂਕਿ ਗਰਮੀ ਦਾ ਦਿਨ ਆ, ਆਉਣ ਜਾਣ ਦਾ ਡੰਗਰ ਦਾ ਜਦੋਂ ਸਫ਼ਰ ਮੰਨ ਲਓ ਕਿਤੇ ਦੂਰ ਨੇੜੇ ਜਾਂਦਾ ਵੀ 13-14 ਕਿਲੋ ਕਹਿ ਕੇ ਕਿਲੋ 2 ਕਿਲੋ ਦਾ ਕਿਲੋ 2 ਕਿਲੋ ਨਾ ਕਹਿ ਕੇ ਫਰਕ ਪੈ ਸਕਦਾ, ਪਰ ਇੰਨਾ ਲੰਮਾ ਫਰਕ ਨਾ ਪਾਵਾਂਗੇ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਹਾਂ,
13 ਜਾਂ 14 ਕਿਲੋ ਕਹਿ ਕੇ ਜਿਹੜਾ ਮਰਜ਼ੀ ਵੀਰ ਭਰਾ ਸਮਝ ਕਰ।
13 ਜਾਂ 14 ਹੈ ਜੀ।
ਬਿਲਕੁਲ ਜੀ, 16 ਕਿਲੋ ਨੈਟ ਤੱਕ ਭਾਵੇਂ ਝੱਗ ਵਾਲਾ ਤਿਆਰ ਹੋਇਆ ਹੈਗਾ ਥੱਲੇ।
ਠੀਕ ਆ।
ਹਾਂਜੀ
ਤੇ ਦੂਜਾ ਸੂਆ ਕਿੰਨੇ 14 ਕੁ ਦਿਨ ਦੱਸਿਆ ਜੀ?
ਹਾਂਜੀ, ਸੂਈ ਨੂੰ 8 ਕੁ ਦਿਨ ਹੋ ਗਏ ਆ ਜੀ।
ਕਿੰਨੇ ਕੁ ਦਿਨ ਸੂਈ ਨੂੰ ਦੱਸਿਆ? 8 ਕੁ ਦਿਨ। ਬੱਚਾ ਥੱਲੇ ਕੀ ਸੀਗਾ?
ਇਹਦਾ ਮੇਲ ਕਾਫ ਹੈ, ਜਰਸੀ ਬੱਚਾ ਹੈ ਜੀ,
ਠੀਕ ਆ, ਮੇਲ ਕਾਫ ਆ ਦੋਸਤੋ, ਠੀਕ ਆ।
ਮੇਲ ਹੈ,
ਤੇ ਬੱਚਾ ਚਲੋ ਜਿਵੇਂ ਸੀਮਨ ਅੱਗੇ ਰਖਾਇਆ ਸੀਗਾ, ਜਰਸੀ ਟਾਈਪ ਬੱਚਾ, ਠੀਕ ਆ। ਤੇ ਆਪ HF ਜਿਹੜੀ ਬੱਚੀ ਆ, ਠੀਕ ਆ। ਦੂਜਾ ਸੂਆ ਸੂਈ ਆ ਦੋਸਤੋ। ਬਾਕੀ ਥਣ ਲੇਵੇ ਦੀ ਸਫਾਈ ਪੂਰੀ ਆ। ਤੇ 13 14 13 14 ਲੀਟਰ ਦੀ ਜਿਹੜੀ ਮਿਲਕਿੰਗ ਆ ਇਹਦੇ ਕੋਲ ਆ, ਠੀਕ ਆ।
ਬਿਲਕੁਲ ਸਾਫ ਸੁਥਰੀ ਠੰਡੀ ਹੈ।
ਤੇ ਸੀਲ ਸਲੱਗ ਪੂਰੀ ਆ। ਥਣ ਥੁਣ ਜਿਹੜਾ ਦੋਸਤੋ ਮੇਰਾ ਦੱਸਣਾ ਫਰਜ਼ ਬਣਦਾ, ਕਿਉਂਕਿ ਮੈਂ ਮੌਜੂਦਾ ਜੇਕਰ ਆਪਾਂ ਗੱਲ ਕਰ ਲਈਏ ਤੇ ਬਿਲਕੁਲ ਮੌਕੇ ਤੇ ਖੜ ਕੇ ਦੇਖਦੇ ਆ ਜਦੋਂ, ਤੇ ਬਿਲਕੁਲ ਮੁੱਠੀ ਵਾਲਾ ਥਣ ਆਪਾਂ ਕਹਿ ਦਿੰਦੇ ਆ।
ਲਓ ਜੀ, ਲਓ ਜੀ,
ਤੇ ਆਹ ਜਿਹੜਾ ਭਰਾ ਭਰੂ ਤੁਸੀਂ ਵੇਖੋ, ਆ ਮਗਰਲੇ ਥਣਾਂ ਦਾ ਵੇਖ ਲਓ ਜੀ, ਠੀਕ ਹੈ ਜੀ। ਤੇ ਖੋਲ ਆਹ ਦੇਖੋ ਜੀ, ਠੀਕ ਆ। ਥਣ ਥੁਣ ਸਾਈਜ਼ ਪਿੱਛੋਂ ਅਡਰ ਦੀ ਕੁਆਲਿਟੀ ਬਿਲਕੁਲ ਪੱਧਰ ਜਿਹੜਾ ਵਿਖਾਲਾ ਦੋਸਤੋ। ਕਿਸੇ ਤਰ੍ਹਾਂ ਦਾ ਕੋਈ ਕਾਨਸਰ ਜੇ ਹੋਈ ਚੀਜ਼ ਦੇ ਵਿੱਚ ਜਾਂ ਉਨੀ ਕੀ ਹੋਈ, ਆਪਾਂ ਦੱਸਣ ਦਾ ਬਿਲਕੁਲ ਦੱਸਣ ਯੋਗ ਆ, ਤੁਹਾਨੂੰ ਦੱਸ ਦਾਂਗੇ ਵੀਡੀਓ ਦੇ ਵਿੱਚ। ਲੈ ਜਾਓ ਨਿਤਿਨ ਬਾਈ, ਤੋਰ ਲਈਏ। ਠੀਕ ਹੈ ਜੀ, ਥਣ ਲੇਵੇ ਦੀ ਸਾਫ਼ ਹੈ ਭਰਾਵੋ, ਤੇ ਬਿਲਕੁਲ ਕੱਦ ਕਾਠੀ ਵੀ ਚੰਗਾ ਤੇ ਬਿਲਕੁਲ ਬਿਲਕੁਲ ਉਹ ਕਹਿ ਦਿੰਦੇ ਨਾ ਫੈਸ਼ਨ ਫੂਸ਼ਨ, ਉਹ ਵਾਹਵਾ, ਹਾਂ ਫੈਸ਼ਨ ਫੂਸ਼ਨ ਪੂਰਾ ਹੈ।
ਕੱਦ ਕਾਠ ਵੀ ਚੰਗਾ ਵੱਡਾ ਹੈ, ਛੋਟਾ ਨਹੀਂ ਹੈ। ਤੇ ਬਾਕੀ ਪ੍ਰਿੰਟ ਪ੍ਰਿੰਟ ਸੋਹਣਾ ਇਹਦਾ, ਬਿਲਕੁਲ ਫੈਸ਼ਨ ਪੂਰਾ ਇਹਦਾ।
ਤੇ ਬਾਕੀ ਥਣ ਥੁਣ ਜਿਹੜਾ ਦੋਸਤੋ ਬੜੇ ਧਿਆਨ ਦੇ ਨਾਲ ਤੁਸੀਂ ਵੀਡੀਓ ਦੇਖ ਲਿਆ ਕਰੋ।
ਥਣ ਪੂਰਾ ਵਿਖਾ ਦਿਓ।
ਠੀਕ ਹੈ ਜੀ, ਆਹ ਕਰੋ ਚੈੱਕ ਜੀ। ਨਿਤਿਨ ਵੀਰੇ, ਲੈਣ ਦੇਣ ਫਿਰ ਕੀ ਕਰਤਾ ਇਹਦਾ ਮੁੱਲ?
ਇਹਦਾ ਲੈਣ ਦੇਣ ਬਾਬਾ ਜੀ ਜਿਹੜਾ 55,000 ਰੁਪਏ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਆਪਾਂ।
55 ਚੋਂ।
ਹਾਂਜੀ,
ਠੀਕ ਆ, 55 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਇਸ ਤੋਂ ਬਾਅਦ ਆਹ ਕਿਹੜੇ ਅੰਗ ਚ ਆ ਗਈ? ਸਾਹੀਵਾਲ ਜੀ, ਸਾਹੀਵਾਲ ਨਾਲ, ਸਾਹੀਵਾਲ ਜਰਸੀ ਨਾਲ।
ਇਹ ਸਾਹੀਵਾਲ ਤੇ ਜਰਸੀ ਨਾਲ ਕ੍ਰੋਸ ਹੈ ਜੀ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਹੈ।
ਠੀਕ ਹੈ, ਠੀਕ ਹੈ।
ਠੰਡੀ ਸੀਲ ਇਹ ਵੀ ਪੂਰੀ ਹੈ।
ਨਿੱਗਰ ਨੁੱਗਰ ਪੂਰੀ ਹੈ। ਇਹ ਵੀ ਸੂਈ ਸਵਾਈ ਹੈ ਜੀ।
ਇਹ ਵੀ ਸੂਈ ਹੈ ਜੀ, ਵੱਛੀ ਮਗਰ ਆ।
ਅੱਛਾ, ਮਗਰ ਵੱਛੀ ਹੈ ਦੋਸਤੋ, ਸੂਈ ਆ। ਤੇ ਸੂਆ ਦੂਜਾ ਕਿ ਤੀਜਾ ਜੀ?
ਇਹਦਾ ਸੂਆ ਦੂਜਾ।
ਦੂਜਾ ਸੂਆ। ਤੇ ਆਹ ਥਣ ਲੇਵਾ ਜੇ ਭਰਾਵੋ। ਤੇ ਦਿਨ ਨਿਤਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਇਹਨੂੰ 9 ਦਿਨ ਹੋ ਗਿਆ ਜੇ, 9ਵਾਂ ਦਿਨ ਆ।
9 ਦਿਨ।
ਠੀਕ ਹੈ, 9 ਦਿਨ ਦਾ ਜਿਹੜਾ ਸਮਾਂ ਦੋਸਤੋ ਹੋ ਗਿਆ ਸੂਈ ਨੂੰ। ਤੇ ਬੱਚਾ ਥੱਲੇ ਦੇ?
ਇਹਦੀ ਵੱਛੀ ਆ ਪਿੱਛੇ, ਫੀਮੇਲ ਕਾਫ ਹੈ।
ਵੱਛੀ ਵੱਛੀ ਹੈ।
ਹਾਂਜੀ।
ਠੀਕ ਆ, ਥਣ ਥੁਣ ਪੂਰਾ ਨਖੇੜ ਦੇ ਵਿੱਚ ਆ ਭਰਾਵੋ, ਕੋਈ 4 4 3 3 3 4 4 ਇੰਚ ਜਿਹੜਾ ਬਿਲਕੁਲ ਵਿੱਚ ਗੈਪ ਹੈਗਾ। ਠੀਕ ਆ, ਤੇ ਜਰਸੀ ਸਾਹੀਵਾਲ ਦਾ ਕ੍ਰੋਸ ਆ। ਤੇ ਨਾਰਮਲੀ ਜਦੋਂ ਜਰਸੀ ਸਾਹੀਵਾਲ ਦਾ ਕ੍ਰੋਸ ਹੁੰਦਾ ਦੋਸਤੋ, ਚਾਹੇ ਸਾਹੀਵਾਲ ਦੀ ਗੱਲ ਕਰ ਲਈਏ, ਤੇ ਪਲੀ ਭਲਾਈ ਪੂਰੀ ਵੈੜ ਜਿਹੜੀ ਦੋਸਤੋ ਵੇਖਣ ਦੇ ਵਿੱਚ ਨਜ਼ਰ ਆਉਂਦੀ ਆਪਾਂ ਨੂੰ। ਠੀਕ ਆ, ਆਹ ਕਰੋ ਚੈੱਕ। ਨਿਤਿਨ ਭਾ, ਦੁੱਧ ਕਿੰਨਾ ਕੁ ਇਹਦੇ ਥੱਲੇ ਹੁਣ ਤਿਆਰ ਆ?
ਦੁੱਧ ਥੱਲੇ 12-13 ਕਿਲੋ ਹੋਊਗਾ, ਪਰ ਆਪਾਂ 10 ਕਿਲੋ ਕਹਿ ਕੇ ਦਵਾਂਗੇ ਜਿਹਨੂੰ ਵੀ ਦਵਾਂਗੇ।
12-13 ਕਿਲੋ। ਹੁਣ ਕਿੰਨਾ ਆਪਾਂ ਕਹਿ ਕੇ ਕਿੰਨਾ ਦੇਣਾ?
ਹੁਣ ਇਸ ਟਾਈਮ ਜਿਹੜੀ ਆਪਾਂ 10 ਜਾਂ 11 ਕਿਲੋ ਕਹਿ ਕੇ ਜਿਹੜਾ ਮਰਜ਼ੀ ਲੈ ਸਕਦਾ।
10 ਜਾਂ 11 ਕਿਲੋ ਕਹਿ ਕੇ ਕੋਈ ਆਨਲਾਈਨ ਕਰ ਸਕਦਾ ਸੌਦਾ?
ਬਿਲਕੁਲ ਜੀ, ਦੋਵੇਂ ਟਾਈਮ ਚਵਾ ਸਕਦਾ ਵੀਡੀਓ ਕਾਲ ਤੇ, ਜਿੱਦਾਂ ਮਰਜ਼ੀ ਅਗਲੇ ਨੂੰ, ਜਿੱਦਾਂ ਸਹੀ ਅਗਲੇ ਦੀ ਜਿੱਦਾਂ ਹੋਣੀ ਚਾਹੀਦੀ ਵੀ ਤਸੱਲੀ ਹੋਣੀ ਚਾਹੀਦੀ ਹੈ, ਜੋ ਮਰਜ਼ੀ ਜਿੱਦਾਂ ਮਰਜ਼ੀ ਅਗਲੇ ਨੂੰ ਹੋਣੀ ਚਾਹੀਦੀ ਤਸੱਲੀ ਪੂਰੀ।
ਠੀਕ ਆ, ਤਸੱਲੀ। ਆਹੋ ਹਾਂ ਠੀਕ। ਇਹ ਕਿ ਦੂਜਾ ਕਿੰਨਾ ਕੁ ਮੁੱਲ ਕੀ ਡਿਮਾਂਡ ਹੈ?
ਇਹਦਾ ਮੁੱਲ 50,000 ਰੁਪਏ ਕਰਦੇ ਜੀ।
50,000 ਹੈ ਜੀ।
ਹਾਂਜੀ, 47,000 ਰੁਪਏ ਦੇ ਦਾਂਗੇ।
ਚਵਾਈ ਚੁਈ ਇੱਕ ਨੰਬਰ ਹੈ ਜਾਂ ਭੂਰ ਛੱਟਾ ਤਾਂ ਕਿਸੇ ਗੱਲੋਂ ਕੋਈ?
ਇੱਕ ਨੰਬਰ ਹੈ ਜੀ। ਆ ਜਾਓ ਜੀ, ਇਹ ਵੀ ਤੁਹਾਨੂੰ ਖਾ ਹੀ ਦਿੰਦਾ।
ਆ ਚੱਕੋ ਜੀ, ਚਲੋ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਤੇ 50,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਹੈ ਜੀ, ਵਿੱਚੋਂ ਮਾਣ ਤਾਨ ਕੋਈ ਜੋ ਵੀ ਆ ਛੋਟ ਛੱਪਾ ਉਹ ਮੌਕੇ ਤੇ ਆ। ਇਸ ਤੋਂ ਬਾਅਦ ਅੱਗੇ ਤੀਜੇ ਨੰਬਰ ਤੇ ਇਹ ਵੀ ਆ ਗਈ। ਇਹ ਸਾਹੀਵਾਲ HF ਨਹੀਂ ਆ ਗਈ ਜੀ?
ਇਹ HF ਦਾ ਤੇ ਜਰਸੀ ਦਾ ਕ੍ਰਾਸ ਹੈ ਜੀ।
HF ਤੇ ਜਰਸੀ।
ਹਾਂਜੀ,
ਅੱਛਾ ਜੀ, ਕਿਵੇਂ ਆ?
HF ਦਾ ਕਿਹਨੂੰ ਕੋਈ ਸਾਹੀਵਾਲ ਦਾ ਕਿਹਨੂੰ, ਜਿਹਨੂੰ ਜਿੱਦਾਂ ਲੱਗਦਾ ਵੀ ਆਪਦੀ ਮੰਨ ਸਕਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਤੇ ਨਿਤਿਨ ਹੈਗੀ ਸੂਈ ਸਵਾਈ ਹੈ?
ਨਹੀਂ, ਇਹ ਗੱਭਣ ਆ ਜੀ।
ਇਹ ਗੱਭਣ।
ਇਹ ਦਿਨ ਲਊਗੀ, 3 ਲੈ ਜੇ, 4 ਲੈ ਜੇ, 5 ਵੀ ਲੈ ਸਕਦੀ ਆ, ਪਰ ਦੁੱਧ ਦੇ ਥੱਲੇ ਉਹ ਇਹ ਨਾ ਪਹਿਲਾਂ ਥੱਲੇ ਚੋਇਆ 25 ਕਿਲੋ ਦੁੱਧ।
ਅੱਛਾ ਜੀ।
ਠੀਕ ਹੈ ਜੀ।
ਹੁਣ ਸੂਆ ਦੂਜਾ।
ਹੁਣ ਸੂਆ ਦੂਜਾ ਸੂਣੀ।
ਠੀਕ ਆ, ਖੋਲ ਦਈਏ ਨਿਤਿਨ ਭਾਈ, ਖੋਲ ਹੀ ਦੋ। ਸੂਆ ਦੂਜਾ ਤੇ ਦਿਨ ਤਕਰੀਬਨ ਅਜੇ ਕਿੰਨੇ ਕੁ ਲੈ ਜੂ ਹੋਰ?
ਇਹ ਦਿਨ ਲੈ ਜਾਓ, 4 ਲੈ ਜੇ, 5 ਲੈ ਜੇ, ਬਾਕੀ ਇਹ ਸਫਰ ਕੱਢ ਜੇ ਹੋ ਸਕਦਾ ਕੋਈ ਇੱਕ ਅੱਧਾ ਦਿਨ ਹੀ ਕੱਢੇ।
ਅੱਛਾ ਅੱਛਾ, ਆ ਜਾਂਦੇ ਵੀ ਸੂ ਸਕਦੀ ਆ।
ਹਾਂਜੀ,
ਠੀਕ ਆ, ਤੇ ਦੂਜਾ ਸੂਆ ਜਿਹੜਾ ਦੋਸਤੋ ਸੂਣ ਦੇ ਵਿੱਚ ਬਿਲਕੁਲ ਰੈਡੀ ਆ। ਹੋ ਸਕਦਾ ਵੀ ਸਫ਼ਰ ਜਿੱਦਾਂ ਬਾਈ ਨਿਤਿਨ ਨੇ ਕਿਹਾ ਵੀ 2-4 ਦਿਨ ਦਾ, ਵੈਸੇ ਜੇ ਖਲੋਤ ਹੋਵੇ ਤਾਂ 2-3 ਦਿਨ ਵੀ ਲੈ ਕੇ ਜਾ ਸਕਦਾ ਪਸ਼ੂ। ਸਫ਼ਰ ਦੇ ਦੌਰਾਨ ਜਿਹੜਾ ਦੋਸਤੋ 2-4 ਦਿਨਾਂ ਦਾ ਜਿਹੜਾ ਗੈਪ ਹੁੰਦਾ, ਉਹ ਜਾਂਦਿਆਂ ਮਤਲਬ ਹੋ ਸਕਦਾ ਵੀ ਆਪਾਂ ਉਮੀਦ ਕਰ ਸਕਦੇ ਵੀ ਜਾਂਦਿਆਂ ਪਸ਼ੂ ਸੂ ਵੀ ਸਕਦਾ। ਠੀਕ ਆ, ਤਿਆਰੀ ਦੇ ਵਿੱਚ ਪਸ਼ੂ ਦੀ ਜਿਹੜੀ ਆ ਕਿਸੇ ਟਾਈਮ ਵੀ ਜਿਹੜਾ ਦੋਸਤੋ ਸੂ ਸਕਦਾ।
ਬਾਕੀ ਬਿਲਕੁਲ ਨਿੱਗਰ ਪੁੱਠਾ ਪਾਠਾ ਤੁਸੀਂ ਵੇਖੋਗੇ, ਰਾਜੀ ਵੈੜ ਆ। ਤੇ ਨਿਤਿਨ ਭਾਈ, ਜਿਹੜਾ ਉਲਟ ਬਹਿਣੀ ਵਾਲਾ ਥਣ ਥੋੜਾ ਮੋਟਾ ਵਿਖਾਉਂਦੀ ਹੈ ਕੋਈ?
ਨਹੀਂ, ਉਹ ਭਲ ਭੁਲ ਕਰੀ ਜਾਂਦੀ ਇੱਕ ਪਾਸੇ ਨਾ,
ਅੱਛਾ ਜੀ।
ਉਹ ਭਲ ਕਰਦੀ ਪਈ, ਬਾਕੀ ਥਾਣਾ ਵਾਦੇ ਘਟਦੀ ਕੋਈ ਗੱਲ ਨਹੀਂ ਹੋਊਗੀ।
ਸਿਪਣ ਤੁਪਣ ਪੋਲਾ ਸਰ ਚੌ ਥਾਂ ਦਾ।
ਐ ਸਭ ਕੁਝ ਓਕੇ ਜੀ, ਆਪਣੇ ਖਾਸ ਬੰਦਿਆਂ ਤੋਂ ਹੀ ਲਈ ਹੈ ਜੀ।
ਅੱਛਾ ਜੀ,
25 ਕਿਲੋ ਦੁੱਧ ਚੋਇਆ ਉਹਨਾਂ ਨੇ ਪਹਿਲਾਂ ਥੱਲੇ।
ਠੀਕ ਹੈ ਜੀ। ਤੇ ਇਹਦਾ ਲੈਣ ਦੇਣ ਵੀਰ?
ਇਹਦਾ ਲੈਣ ਦੇਣ 65,000 ਰੁਪਏ ਕਰਦੇ।
65।
ਹਾਂਜੀ, ਜੋ ਜਿੱਦਾਂ ਉਹ ਵੀਰ ਭਰਾ ਕੋ ਦੂਰੋਂ ਨੇੜਿਓਂ।
ਠੀਕ ਹੈ ਜੀ। ਤੇ ਦੂਜੇ ਸੂਏ, ਪਹਿਲੇ ਸੂਏ ਕਿੰਨਾ ਕੁ ਮਿਲਕ ਪਾਇਆ ਨੇ?
ਪਹਿਲੇ ਥੱਲੇ ਉਹਨਾਂ ਦੇ ਮੁਤਾਬਿਕ ਦਾ ਉਹ ਕਹਿੰਦੇ ਅਸੀਂ ਦੋਵੇਂ ਬੰਨੇ ਬਹਿ ਕੇ ਚੋਨੇ ਆ, 24 ਕਿਲੋ 25 ਕਿਲੋ ਤੇਰੀ ਐਵਰੇਜ ਤੇ ਦੁੱਧ ਤੇ ਰਹੀ ਹੈ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਬਾਕੀ ਢਿੱਲ ਢੁੱਲ ਨਾਰਮਲੀ ਆਪਾਂ ਕੋਈ ਇੱਕ ਦੋ ਦਿਨ ਦੀ ਆ ਜੇਕਰ ਗੱਲਬਾਤ।
ਤੇ ਬਾਂਦੀ ਪੂਰੀ ਹੈ ਜੀ। ਲਓ ਜੀ,
ਬਾਕੀ ਆਰਡਰ ਦੀ ਕੁਆਲਿਟੀ ਭਰਾਵੋ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਥਣ ਥੁਣ ਜਿਹੜਾ ਸਾਈਜ਼, ਮੋਟਾਈ, ਲੰਬਾਈ ਬਿਲਕੁਲ ਸਾਈਜ਼ ਦੀ ਥਣ ਦੀ ਜਿਹੜੀ ਤੁਸੀਂ ਆ ਦੇਖ ਸਕਦੇ ਹੋ। ਠੀਕ ਆ। ਇਸ ਤੋਂ ਬਾਅਦ ਬਾਈ ਨਿਤਿਨ ਅਗਲੀ ਆਪਣੇ ਕੋਲ ਕਿਹੜੀ ਵੱਛੀ ਵਿਖਾਉਣੀ?
ਇਹ ਦੋਵੇਂ ਆ ਆ ਜੀ।
ਸੂਈ ਸੂਈ ਇਹ ਵੀ ਤਾਜ਼ੀ ਹੈ ਜੀ?
ਇਹ ਸੂਈ ਹੈ ਜੀ, ਇਹ ਪਰਸੋਂ ਸੂਈ ਸ਼ਾਮੀ।
ਅੱਛਾ,
ਹਾਂਜੀ, ਆਹ ਬੱਚਾ ਇਹਦਾ,
ਪਰਸੋਂ ਜਿਹੜੀ ਦੋਸਤੋ ਇਹ ਸੂਈ ਆ, ਠੀਕ ਆ। ਤੇ ਥੱਲੇ ਬੱਚਾ ਜਿਹੜਾ ਇਹ ਬੱਚਾ ਮੇਲ ਕਾਫ ਹੈ, ਨਾੜੂ ਬੱਚੇ ਦੇ ਨਾਲ ਹੈ ਜੀ। ਨੀਲੀ ਰਾਵੀ ਦਾ ਬੱਚਾ ਜੀ ਹੈ ਇਹ, ਨੀਲੀ ਰਾਵੀ ਦਾ ਬੱਚਾ ਆ ਗਿਆ ਨਾਲ।
ਨੀਲੀ ਰਾਵੀ ਦਾ ਬੱਚਾ ਜੀ। ਹਾਂਜੀ,
ਠੀਕ ਹੈ ਜੀ। ਬੱਚਾ ਜਿਹੜਾ ਦੋਸਤੋ ਮਗਰ ਆ, 3 ਦਿਨ ਹੋ ਗਏ ਸੂਈ ਨੂੰ ਬਈ ਨਿਤਿਨ?
ਇਹ ਪਰਸੋਂ ਸੂਈ ਸ਼ਾਮੀ, ਐਸ ਵੇਲੇ ਸੂਈ ਸ਼ਾਮਾਂ ਨੂੰ।
ਠੀਕ ਹੈ, ਠੀਕ ਹੈ ਜੀ।
ਬਾਕੀ ਸੀਲ ਸਾਊ ਪੂਰੀ ਹੈ। ਲਓ ਜੀ, ਜਿੱਧਰ ਮਰਜ਼ੀ ਕੋਈ ਸੱਜਣ ਵੇਲੀ ਬਹਿ ਜੇ।
ਹਾਂ, ਆ ਕਰੋ ਚੈੱਕ ਜੀ, ਠੀਕ ਆ। 3 ਦਿਨ ਦਾ ਭਰਾਵੋ ਸਮਾਂ ਹੋ ਗਿਆ ਤੇ ਗੈਪ ਗੂਪ ਜਿਹੜਾ ਕਾਫੀ ਵਧੀਆ ਹੈਗਾ, ਠੀਕ ਆ। ਵੱਡਾ ਅੰਤਰ ਹੈਗਾ ਗੈਪ ਗੂਪ। ਤੇ ਸਾਹੀਵਾਲ ਜਿਹੜੀ ਇਹ ਵੈੜ ਹੈਗੀ ਆ, ਠੀਕ ਆ, ਸਾਹੀਵਾਲ ਵੈੜ। ਤੇ ਬੌਲੇ ਦੇ ਵਿੱਚ ਬਈ ਨਿਤਿਨ ਹੁਣ ਕਿੰਨਾ ਕੁ ਥੱਲੇ ਰੈਡੀ ਆ?
ਸੂਆ ਪਹਿਲਾ ਹੈ ਸੰਧੂ ਸਾਹਿਬ ਦਾ, ਪਹਿਲਾ ਸੂਆ, ਚਾਰ ਦੰਦ ਆ।
ਸੂਆ ਪਹਿਲਾਂ ਨਹੀਂ ਆ? ਅੱਛਾ ਜੀ, ਮੂੰਹੋਂ ਚਾਰ ਦੰਦ ਆ।
ਹਾਂਜੀ,
ਸੂਆ ਜਿਹੜਾ ਦੋਸਤੋ ਪਹਿਲਾ ਪਲੂਣ ਜਿਹੜੀ ਇਹ ਵੈੜ ਸੂਈ ਆ, ਠੀਕ ਆ। ਤੇ ਥੋੜ੍ਹੀਆਂ ਜਿਹੀਆਂ ਨਾਰਮਲੀ ਆਪਾਂ ਗੱਲ ਕਰ ਲਈਏ ਤੇ ਭਲਾਂ ਭੁਲਾਂ ਹੈਗੀਆਂ ਨੇ, ਕਿਉਂਕਿ ਪਹਿਲਾ ਸੂਆ ਜਦੋਂ ਵੱਛੀ ਸੂੰਦੀ ਆ ਤੇ ਭਲ ਭੁਲ ਜਿਹੜੀ ਦੋਸਤੋ ਵਿੱਚ ਆ ਹੀ ਜਾਂਦੀ ਹੈ, ਠੀਕ ਆ। ਉਲਟ ਬਹਿਣੀ ਵਾਲੇ ਪਾਸਿਓਂ ਆ ਥਣ ਥੁਣ ਵੇਖੋ। ਬੌਲਾ
ਭੋਲਾ ਅੱਜ ਸਵੇਰੇ ਕਰ ਗਈ ਬੋਲਾ। ਇਸ ਟਾਈਮ ਦੇ ਥੱਲੇ ਸੰਧੂ ਸਾਹਿਬ ਕੋਈ 13 ਕਿਲੋ ਹੋ ਗਿਆ, 13 ਹੋਏ 14 ਹੋਏ, ਨੈਟ 13 ਕਿਲੋ ਦੁੱਧ ਖਾਲੀ ਕਰਤੀ ਹੈ।
13 ਕਿਲੋ ਹੋਵੇਗਾ ਨੈਟ 13 ਜੀ। ਠੀਕ ਆ।
ਹਾਂਜੀ, ਕੱਲ ਦੀ ਚਵਾਈ ਜੀ ਸ਼ਾਮਾਂ ਨੂੰ ਖਾਲੀ ਕਰਤੀ ਹੈ।
ਤੇ ਚਵਾਈ ਚੁਈ ਕਿਵੇਂ ਆ? ਅੱਛਾ ਅੱਛਾ।
ਹਾਂਜੀ, ਚਵਾਈ ਇੱਕ ਨੰਬਰ, ਕੋਈ ਥਾਣ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ।
ਤੇ ਚਵਾਈ ਵਧੀਆ ਚੰਗੀ ਪੋਲਾ ਹੀ ਹੈ?
ਬਾਕੀ ਜ਼ਿੰਮੇਵਾਰੀ ਹੋਊ ਆਪਣੀ ਅਗਲੇ ਦੇ ਘਰ ਤੱਕ ਦੀ।
ਠੀਕ ਹੈ ਜੀ, ਠੀਕ ਹੈ ਵੀਰੇ।
ਬਾਕੀ ਬੇਨਤੀ ਤੇ ਇਹੋ ਹੀ ਆ ਵੀ ਜਿਹੜਾ ਵੀਰ ਭਰਾ ਲੈਣ ਦਿਆ ਉਹ ਆਪਦੀ ਇੱਥੇ ਆ ਕੇ ਤਸੱਲੀ ਕਰੇ ਤਾਂ ਸਭ ਤੋਂ ਵਧੀਆ ਗੱਲ ਆ।
ਬਿਲਕੁਲ।
ਤੇ ਜੇ ਕੋਈ ਆਨਲਾਈਨ ਵੀ ਸੌਦਾ ਕਰਨ ਦਿਆ, ਉਹਦੇ ਘਰ ਤੱਕ ਦੀ ਪਹੁੰਚ ਤੱਕ ਦੀ ਜ਼ਿੰਮੇਵਾਰੀ ਆਪਾਂ ਪਹੁੰਚਾ ਦਾਂਗੇ। ਕੋਈ
ਆਨਲਾਈਨ ਬਈ ਨਿਤਿਨ ਐਂ ਗੱਲ ਆ ਵੀ ਆਨਲਾਈਨ ਸੌਦਾ ਜੋ ਕਿਹਾ ਜਾਂਦਾ ਨਾ ਉਹ ਨਿਕਲਣਾ ਚਾਹੀਦਾ 100% ਹੀ, ਵੀ ਇੱਧਰ ਤਾਂ ਇੱਧਰ।
ਸੰਧੂ ਸਾਹਿਬ, ਤੁਹਾਡੇ ਚੈਨਲ ਤੇ ਆਪਾਂ ਗਾਵਾਂ ਭੇਜੀਆਂ ਸੀ ਇੱਧਰ ਸੰਗਰੂਰ ਵਾਲੀ ਸਾਈਡ, 3 ਟਾਈਮ ਮਿਲਕਿੰਗ ਕਰਵਾਈ ਉਹਨਾਂ ਦੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਉਹ ਸ਼ਾਇਦ ਤੁਹਾਨੂੰ ਫੋਨ ਆਇਆ ਵੀ ਸੀ ਕਿਸੇ ਬੰਦੇ ਦਾ ਵੀ ਅਸੀਂ ਇੱਦਾਂ ਕਰਕੇ ਪੱਟੀ ਤੋਂ ਗਾਵਾਂ ਲੈਣੀਆਂ ਏ ਵੀ ਕਿੱਦਾਂ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਉਹ ਜਦੋਂ ਛੋਟੇ ਏਡੇ ਕੱਦ ਦੀ ਗਾਂ ਸੀ ਅਤੇ ਰੇਟ ਉਹਦਾ ਪੂਰਾ ਸੀ, ਜਿਹਦੇ ਮਗਰ 40 ਇੱਕ 16 ਦੀ ਵੱਛੀ ਸੀ।
ਹਾਂਜੀ, ਹਾਂ, ਹੂੰ
ਉਹ ਉਹਨਾਂ ਬੰਦਿਆਂ ਲਈਆਂ ਸੀ ਤਿੰਨ ਗਾਵਾਂ ਇਕੱਠੀਆਂ ਹੀ, ਉਹ ਗਈਆਂ ਸੰਗਰੂਰ।
ਹੂੰ, ਅੱਛਾ ਜੀ,
ਉਹ ਤੁਹਾਨੂੰ ਫੋਨ ਵੀ ਆਇਆ ਸੀ ਉਹਨਾਂ ਬੰਦਿਆਂ ਦਾ। ਮੈਂ ਉਹਨਾਂ ਨੂੰ ਕਿਹਾ, ਕਹਿੰਦਾ ਭਾਈ ਧੋਖੇ ਵਾਲੀ ਕੋਈ ਗੱਲ।
ਹਾਂਜੀ
ਮੈਂ ਕਿਹਾ ਭਾਈ ਤੁਸੀਂ ਇੱਦਾਂ ਕਰੋ, ਜਿਹੜੇ ਚੈਨਲ ਤੋਂ ਵੀਡੀਓ ਵੇਖੀ ਤੁਸੀਂ ਉਹਨਾਂ ਨੂੰ ਫੋਨ ਲਾ ਕੇ ਪੁੱਛ ਲਓ।
ਹਾਂਜੀ,
ਜੋ ਬੰਦਾ ਕਹਿ ਦੂ ਗਲਤ ਆ ਵੀ ਆਪਾਂ ਗਾਵਾਂ ਨਹੀਂ ਦੇਵਾਂਗੇ ਤੁਹਾਨੂੰ, ਜੁਰਮਾਨਾ ਭਰ ਦਾਂਗੇ ਜੋ ਵੀ ਹੋ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ
ਮਾਲ ਜਿਹੜਾ ਦੋਸਤੋ ਇਸ ਘਰੋਂ ਵੀ ਤਕਰੀਬਨ ਬਹੁਤੇ ਵਪਾਰੀ ਵੀਰਾਂ ਦੀ ਗੱਲ ਕਰ ਲਈਏ ਪਸ਼ੂ ਜਾਂਦੇ ਆ, ਕਿਉਂਕਿ ਜਿੱਥੇ 10 ਤੋਂ 15 ਪਸ਼ੂ ਆਉਂਦੇ ਆ, ਉੱਥੋਂ ਵੀਰ ਵਪਾਰੀ ਇੱਕ ਇੱਕ ਦੋ ਦੋ ਪਸ਼ੂ ਜਿਹੜੇ ਵੇਚਣ ਵਾਲੇ ਉਹ ਲੈ ਕੇ ਜਾਂਦੇ ਰਹਿੰਦੇ ਆ। ਫਿਲਹਾਲ ਤੁਸੀਂ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਮੈਂ ਜਿਹੜੀ ਆ ਪਹਿਲ ਜਿਹੜੀ ਆ ਪ੍ਰੈਫਰੈਂਸ ਦੋਸਤੋ ਨਹੀਂ ਦਿੰਦਾ ਗਾ। ਫਿਲਹਾਲ ਤੁਸੀਂ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਦੀ ਚੁਆਈ ਕਰ ਲਿਓ। ਜਿੰਨਾ ਦੱਸਿਆ ਗਿਆ ਜਾਂ ਜਿੰਨਾ ਮੇਰੇ ਵੱਲੋਂ ਵਿਖਾਇਆ ਗਿਆ ਉਹਨੂੰ ਬਿਲਕੁਲ ਜਿਹੜਾ ਦੋਸਤੋ ਵੈਰੀਫਾਈ ਕਰਕੇ ਫਿਰ ਤਸੱਲੀ ਨਾਲ ਪਸ਼ੂ ਖਰੀਦਿਆ ਕਰੋ ਕਿਸੇ ਵੀ ਥਾਂ ਤੋਂ ਜਿੱਥੋਂ ਵੀ ਮੈਂ ਖਾਸ ਤੌਰ 'ਤੇ ਵੀਡੀਓ ਪਾਉਣਾ। ਅੱਜ ਨਿਤਿਨ ਬਾਈ ਦੇ ਕੋਲ 4 ਪਸ਼ੂ ਸੀਗੇ, ਚਾਰੇ ਐਨੀਮਲ ਜਿਹੜੇ ਦੋਸਤੋ ਵਹਿੜਾਂ ਮੈਂ ਦਿਖਾਤੀਆਂ ਨੇ। ਤੇ ਨਿਤਿਨ ਵੀਰੇ ਨੰਬਰ ਆਪਣੇ ਸੰਪਰਕ ਦੇ ਦਿਓ।
ਹਾਂਜੀ। ਆਪਾਂ ਪਹਿਲਾਂ ਉਹਦਾ ਮੁੱਲ ਦੱਸ ਦਈਏ ਇੱਕ।
ਆ ਮੁੱਲ ਜੀ ਰਹਿ ਗਿਆ, ਉਹ ਵੀ ਦੱਸੋ ਜੀ।
ਉਹਦਾ ਉਹ ਪਹਿਲਾ ਸੂਆ, ਚਾਰ ਦੰਦ, ਦੁੱਧ 20 ਕਿੱਲੋ ਵੱਛੀ ਰਮਾਨ ਨਾਲ ਦਊਗੀ, ਹੋ ਸਕਦਾ 20 ਕੋਈ ਟੱਪ ਵੀ ਜਾਵੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਉਹਦਾ ਮੁੱਲ 65,000 ਰੁਪਏ ਕਰਦੇ ਆ, 62,000 ਰੁਪਏ ਦੀ ਵੱਛੀ ਦੇ ਦਾਂਗੇ ਜੀ।
65,000, 65,000 ਮੁੱਲ ਆ ਤੇ ਲੈਣ ਦੇਣ ਕੀ ਹੈ ਜੀ?
62,000 ਰੁਪਏ ਹੋਊਗਾ।
62,000, ਠੀਕ ਆ, ਠੀਕ ਹੈ ਜੀ।
ਹਾਂਜੀ। ਤੇ ਜੋ ਛੋਟ ਛੱਪਾ ਉਹਦਾ ਕਰ ਦਾਂਗੇ। ਹਾਂਜੀ।
62,000 ਦੋਸਤੋ ਹਾਂ ਨਾਲ ਹੈਗਾ, ਠੀਕ ਹੈ ਜੀ।
ਇਹ ਨਾ ਥੋੜੀ ਬੱਚੇ ਕਰਕੇ ਕਰਦੀ ਆ, ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ।
ਹਾਂ ਨਾ ਜਿਹੜਾ 62,000 ਹਾਂ ਨਾ ਹੈ, 65,000 ਡਿਮਾਂਡ ਆ ਜੀ, ਠੀਕ ਆ। ਤੇ ਵੱਛੀ ਤੁਸੀਂ ਵੇਖ ਲਈ ਹੈ ਜੀ, ਪਹਿਲਾ ਸੂਆ ਸੂਈ ਆ। ਤੇ ਇਹਨੂੰ ਖੋਲ ਕੇ ਦਿਖਾਈ ਤੇ ਨਹੀਂ ਆਪਾਂ ਬਈ?
ਨਹੀਂ ਖੋਲ ਤਾਂ ਨਹੀਂ ਹੁੰਦਾ, ਬੱਚੇ ਕਰਕੇ ਨਾ ਥੋੜਾ ਕਾਹਲਾ ਪੈਂਦੀ ਆ।
ਆ ਬੱਚੇ ਕਰਕੇ ਕਾਹਲੀ ਪੈਂਦੀ ਆ, ਫਿਰ ਭੱਜ ਦੌੜ ਜ਼ਿਆਦਾ ਕਰੂਗੀ। ਚਲੋ ਠੀਕ ਹੈ ਜੀ,
ਕੋਈ ਉਦਾਂ ਦੀ ਕੋਈ ਗੱਲ ਵੀ ਨਹੀਂ ਆ। ਲੋ
ਠੀਕ ਆ। ਤੇ ਇਹ ਜਿਹੜੀ ਦੋਸਤੋ ਵੱਛੀ ਆ, ਪਲੂੜ ਵੱਛੀ, ਪਹਿਲਾ ਸੂਆ ਸੂਈ ਆ, ਠੀਕ ਆ।
ਆਹੋ।
ਤੇ
ਇੱਕ ਇਹਨੇ ਮੱਝ ਦਾ ਦੋ ਮੱਝਾਂ ਦਾ ਕੰਮ ਕੱਲੀ ਨੇ ਦੇ ਦੇਣਾ, ਦੁੱਧ ਦਾ ਫਰਕ ਹੈ ਜੀ ਇਹਦਾ।
ਹਾਂਜੀ ਹਾਂਜੀ, ਹੂੰ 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 ਹੂੰ, ਬਿਲਕੁਲ।
ਹਾਂਜੀ।
ਤੇ ਸੰਪਰਕ ਨੰਬਰ ਨਿਤਿਨ ਵੀਰ?
ਸੰਪਰਕ ਨੰਬਰ ਆਪਣਾ 98768 84460।
ਹਾਂਜੀ, ਠੀਕ ਹੈ ਜੀ।
ਹਾਂਜੀ। ਤੇ ਸ਼ਹਿਰ ਆਪਣਾ ਪੱਟੀ ਆ ਤੇ ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ।
ਹਾਂਜੀ, ਹੂੰ। ਤੇ ਖਾਸ ਵਿਜ਼ਿਟ ਜਿਹੜੀ ਆਪਣੇ ਪੱਟੀ ਸ਼ਹਿਰ 'ਚ ਕਰਨੀ ਤੇ ਬਿਲਕੁਲ ਬਿਲਕੁਲ, ਨੰਬਰ ਬਿਲਕੁਲ ਜੀ, ਚੁਬਾਰਾ ਸਾਹਿਬ ਗੁਰਦੁਆਰਾ ਨਾਲ ਹੀ ਹੈ ਨਾ ਜੀ।
ਖਾਸ ਪੱਟੀ ਸ਼ਹਿਰ ਜੀ। ਹਾਂਜੀ। ਕਿਤੇ ਆ ਕੇ ਫੋਨ ਲਾ ਲੇ ਕੋਈ ਵੀ, ਅੱਗੋਂ ਰਿਸੀਵ ਕਰ ਲਾਂਗੇ। ਹਾਂਜੀ। ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਨਾਲ ਆਪਣੇ।
ਬਿਲਕੁਲ ਜੀ।
ਹਾਂਜੀ।
ਤੇ ਕੈਬਨਿਟ ਮੰਤਰੀ ਜਿਹੜਾ ਦੋਸਤੋ ਆਪਣੇ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹ ਵੀ ਬਿਲਕੁਲ ਰਿਹਾਇਸ਼ ਥੋੜ੍ਹੀ ਦੂਰੀ 'ਤੇ ਆ। ਸੋ ਤੁਸੀਂ ਲੋਕੇਸ਼ਨ ਲਾ ਕੇ ਜਿਹੜੀ ਇਸ ਥਾਂ 'ਤੇ ਵਿਜ਼ਿਟ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।